ਜਿਵੇਂ ਭਾਈ ਕੈਂਠਾ ਅੱਖਾਂ ਨਹੀਂ ਹਨ, ਦੀਂਦਾ ਨਹੀਂ ਹੈ, ਪਰ ਬੈਠਾ ਛੇਵੇਂ ਪਾਤਸ਼ਾਹ ਨੂੰ ਯਾਦ ਕਰੀ ਜਾਂਦਾ ਹੈ, ਮੇਰੇ ਸਤਿਗੁਰੂ ਜੀ ਆਵੋ, ਦਰਸ਼ ਦਿਖਾਵੋ। ਤੇ ਇੱਕ ਦਿਨ ਛੇਵੇਂ ਪਾਤਸ਼ਾਹ ਕੋਲੇ ਪੁਕਾਰ ਪਹੁੰਚ ਗਈ ਤੇ ਕਹਿੰਦੇ, ਬਿਧੀ ਚੰਦ ਜੀ ਸਾਡਾ ਘੋੜਾ ਲਿਆਓ, ਛੇਤੀ ਕਰੋ। ਘੋੜਾ ਹਾਜ਼ਰ ਕੀਤਾ। ਮਹਾਰਾਜ ਘੋੜੇ ਤੇ ਪਲਾਕੀ ਮਾਰ ਕੇ ਬੈਠੇ, ਕਹਿੰਦੇ ਜਿਹਨੇ ਆਉਣਾ ਪਿੱਛੇ ਆ ਜਾਓ ਆਪੇ। ਤੇ ਕਿੱਥੇ ਪਹੁੰਚ ਗਏ? ਜਿੱਥੇ ਭਾਈ ਕੈਂਠਾ ਜੀ ਬੈਠੇ ਸਮਾਧੀ ਲਾ ਕੇ। ਆਖੋ ਸਤਨਾਮ। ਤੇ ਛੇਵੇਂ ਸਤਿਗੁਰੂ ਨੇ ਜਦੋਂ ਘੋੜਾ ਦੂਰ ਬੰਨਿਆ, ਘੋੜੇ ਤੋਂ ਉਤਰੇ ਹੀ ਹੈ, ਤੇ ਭਾਈ ਕੈਂਠਾ ਹੱਥ ਜੋੜ ਕੇ ਖਲੋ ਗਿਆ। ਦੀਂਦਾ ਨਹੀਂ, ਅੱਖਾਂ ਤੋਂ ਅੰਨਾ ਹੈ, ਪਰ ਮਨ ਦੀਆਂ ਅੱਖਾਂ ਨਾਲ ਵੇਖ ਲਿਆ। ਕਹਿੰਦਾ ਮੈਨੂੰ ਇੰਜ ਲੱਗਦਾ ਹੈ ਜਿਹਨੂੰ ਦਿਨ ਰਾਤ ਉਡੀਕਦਾ ਸੀ, ਅੱਜ ਉਹ ਘੜੀ ਆ ਗਈ ਹੈ। ਮੈਨੂੰ ਲੱਗਦਾ ਅੱਜ ਮੇਰੇ ਸੱਚੇ ਪਾਤਸ਼ਾਹ ਮੇਰੇ ਕੋਲ ਆ ਰਹੇ ਹੈ। ਆਖੋ ਸਤਨਾਮ। ਜਦੋਂ ਸੱਚੇ ਪਾਤਸ਼ਾਹ ਆਏ ਨਾ ਕੋਲ, ਤੇ ਮਹਾਰਾਜ ਨੇ ਭਾਈ ਕੈਂਠੇ ਨੇ ਚਰਨ ਫੜ ਲਏ ਸਤਿਗੁਰੂ ਦੇ, ਤੇ ਮਹਾਰਾਜ ਨੇ ਉਹਨੂੰ ਚੁੱਕ ਕੇ ਗਲ ਨਾਲ ਲਾ ਲਿਆ, ਆਪਣੇ ਸੀਨੇ ਨਾਲ ਲਾ ਲਿਆ, ਉਹਦਾ ਸਿਰ ਇੱਥੇ ਲਾ ਲਿਆ, ਬਹੁਤ ਪਿਆਰ ਦਿੱਤਾ। ਤੇ ਮਹਾਰਾਜ ਕਹਿੰਦੇ, ਭਾਈ ਕੈਂਠਿਆ ਮੰਗ ਕੀ ਚਾਹੁੰਦਾ? ਕਹਿੰਦੇ ਮਹਾਰਾਜ ਜੀ ਇੱਕ ਵਾਰੀ ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ। ਕਹਿ ਦਿਓ ਵਾਹਿਗੁਰੂ। ਛੇਵੇਂ ਪਾਤਸ਼ਾਹ ਕਹਿੰਦੇ ਫਿਰ ਐਂ ਕਰੋ। ਮਹਾਰਾਜ ਨੇ ਉਹਨਾਂ ਦੀਆਂ ਅੱਖਾਂ ਤੇ ਹੱਥ ਰੱਖ ਦਿੱਤੇ, ਅੱਖਾਂ ਬੰਦ ਕਰ ਦਿੱਤੀਆਂ। ਕਹਿੰਦੇ ਹੁਣ ਖੋਲੋ ਅੱਖੀਆਂ। ਜਦੋਂ ਭਾਈ ਕੈਂਠੇ ਨੇ ਅੱਖਾਂ ਖੋਲੀਆਂ ਤੇ ਉਹਨੂੰ ਛੇਵੇਂ ਪਾਤਸ਼ਾਹ ਦੇ ਦਰਸ਼ਨ ਹੋ ਰਹੇ ਸੀ। ਸਾਹਮਣੇ ਖੜੇ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਏ। ਸਮਰੱਥ ਸਤਿਗੁਰੂ, ਜੈ ਸਤਿਗੁਰੂ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ। ਉਹ ਮਨ ਦੇ ਅੰਨਿਆਂ ਨੂੰ ਵੀ ਨਿਗਾਹ ਦੇ ਦਿੰਦੇ ਐ, ਤੇ ਜਿਨ੍ਹਾਂ ਦੀਆਂ ਆ ਅੱਖਾਂ ਵੀ ਚਲੀਆਂ ਜਾਂਦੀਆਂ ਨੇ, ਅੱਜ ਵੀ ਗੁਰੂ ਰਾਮਦਾਸ ਦੇ ਘਰੋਂ ਉਹਨਾਂ ਨੂੰ ਨੇਤਰ ਮਿਲ ਜਾਂਦੇ। ਆਖੋ ਸਤਨਾਮ। ਉਹਦੇ ਘਰ ਕੋਈ ਘਾਟਾ ਨਹੀਂ।
ਹੁਣ ਸੁਣਿਓ, ਜਦੋਂ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰ ਲਏ ਤੇ ਮਹਾਰਾਜ ਕਹਿੰਦੇ ਹੋਰ ਕੁਝ ਮੰਗੋ ਭਾਈ। ਭਾਈ ਕੈਂਠਾ ਜੀ ਕਹਿੰਦੇ ਜੋ ਮੈਂ ਮੰਗਾਂਗਾ ਮਹਾਰਾਜ ਦਿਓਗੇ? ਮਹਾਰਾਜ ਕਹਿੰਦੇ ਮੰਗ ਤਾਂ ਸਹੀ। ਕਹਿੰਦੇ ਮਹਾਰਾਜ ਕਿਰਪਾ ਕਰੋ, ਜਿਉ ਜਿਹਾ ਮੈਂ ਪਹਿਲਾਂ ਸੀ ਨਾ, ਮੈਨੂੰ ਉਵੇਂ ਹੀ ਅੰਨਾ ਕਰ ਦਿਓ ਫਿਰ। ਓਏ ਹੋਏ ਹੋਏ, ਮਹਾਰਾਜ ਕਹਿੰਦੇ ਲੋਕੀ ਤਾਂ ਨੇਤਰ ਮੰਗਦੇ ਨੇ, ਤੂੰ ਕਹਿੰਦਾ ਮੈਨੂੰ ਪਹਿਲਾਂ ਵਰਗਾ ਅੰਨਾ ਬਣਾ ਦਿਓ। ਕਹਿੰਦੇ ਮਹਾਰਾਜ ਮੈਂ ਦੁਨੀਆ ਨੂੰ ਦੇਖ ਕੇ ਕੀ ਲੈਣਾ, ਬਸ ਤੇਰਾ ਹੀ ਮੁਖੜਾ ਕਾਫੀ ਹੈ, ਤੇਰੇ ਦਰਸ਼ਨ ਹੋ ਗਏ, ਹੋਰ ਮੈਨੂੰ ਕੋਈ ਲੋੜ ਨਹੀਂ। ਇਸ ਜੱਗ ਨੇ ਮੈਨੂੰ ਬਹੁਤ ਰਵਾਇਆ ਹੈ, ਇੱਕ ਤੂੰ ਹੈ ਸੱਚੇ ਪਾਤਸ਼ਾਹ ਜਿਹਦੇ ਕਰਕੇ ਅੱਜ ਮੇਰੇ ਤੇ ਖੇੜਾ ਆਇਆ, ਬਹਾਰ ਆਈ ਹੈ। ਮਹਾਰਾਜ ਤੇਰੇ ਦਰਸ਼ਨ ਹੋ ਗਏ, ਹੁਣ ਤੇਰੀ ਤਸਵੀਰ ਮੇਰੇ ਦਿਲ 'ਚ ਉਤਰ ਗਈ, ਹੁਣ ਮੈਂ ਹੋਰ ਤਸਵੀਰ ਨਹੀਂ ਵੇਖਣੀ ਚਾਹੁੰਦਾ। ਆਖੋ ਸਤਨਾਮ। ਇਹ ਹੈ ਪਿਆਰ ਦੀਆਂ ਗੱਲਾਂ। ਪੁੱਛੋ ਭਾਈ ਨੰਦ ਲਾਲ ਜੀ ਤੋਂ। ਨੰਦ ਲਾਲ ਜੀ ਕਹਿੰਦੇ ਸੱਚੇ ਪਾਤਸ਼ਾਹ ਜਿੱਦੇ ਮੈਂ ਮਰ ਗਿਆ ਨਾ, ਜਦੋਂ ਮੇਰਾ ਸੰਸਕਾਰ ਹੋਊਗਾ ਤੇ ਮਹਾਰਾਜ ਹਵਾ ਬੰਦ ਕਰ ਦਿਓ ਥੋੜਾ ਚਿਰ। ਮਹਾਰਾਜ ਕਹਿੰਦੇ ਉਹ ਕਿਉਂ? ਕਹਿੰਦੇ ਮਹਾਰਾਜ ਹਵਾ ਰੋਕ ਦਿਓ ਥੋੜਾ ਚਿਰ। ਉਹ ਕਿਉਂ? ਕਹਿੰਦੇ ਕਿਤੇ ਮੇਰੇ ਸਰੀਰ ਦੀ ਰਾਖ, ਮੇਰੇ ਸਰੀਰ ਦੀ ਸਵਾਹ ਉੱਡ ਕੇ ਕਿਤੇ ਕਿਸੇ ਹੋਰ ਦਰਵਾਜ਼ੇ 'ਚ ਨਾ ਚਲੀ ਜਾਏ, ਮੈਂ ਤੇਰੇ ਦਰ ਦਾ ਹੀ ਹੋ ਕੇ ਰਹਿਣਾ ਚਾਹਣਾ ਹੈ। ਆਖੋ ਸਤਨਾਮ। ਮੈਂ ਤੇਰਾ ਹੀ ਹੋ ਕੇ ਰਹਿਣਾ ਚਾਹਣਾ। ਅੱਜ ਭਾਈ ਕੈਂਠਾ ਕਹਿੰਦਾ ਮਹਾਰਾਜ ਮੈਨੂੰ ਅੰਨਾ ਹੀ ਕਰ ਦਿਓ। ਮਹਾਰਾਜ ਕਹਿੰਦੇ ਇਹ ਤਾਂ ਤੈਨੂੰ ਦਾਤ ਮਿਲ ਗਈ, ਇਹ ਤਾਂ ਨਹੀਂ ਹੁਣ ਅਸੀਂ ਖੋ ਸਕਦੇ। ਤੁਸੀਂ ਨਾ ਖੋਲਿਓ ਅੱਖਾਂ ਤੁਹਾਡੀ ਮਰਜ਼ੀ, ਪੱਟੀ ਬੰਨ ਲਓ ਅੱਖਾਂ ਤੇ ਤੁਹਾਡੀ ਖੁਸ਼ੀ। ਫੇਰ ਕਹਿੰਦੇ ਮਹਾਰਾਜ ਹੋਰ ਮੰਗੋ। ਤੇ ਭਾਈ ਕੈਂਠੇ ਨੇ ਕਿਹਾ ਮਹਾਰਾਜ ਹੁਣ ਬਚਨ ਕਰੋ ਪਹਿਲਾਂ ਵੀ ਜੋ ਮੰਗਾਂਗਾ ਦਿਓਗੇ? ਮਹਾਰਾਜ ਕਹਿੰਦੇ ਮੰਗੋ ਫਿਰ, ਜੋ ਮੰਗੋਗੇ ਅੱਜ ਹੁਣ ਉਹੀ ਦੇਵਾਂਗੇ। ਤੇ ਭਾਈ ਕੈਂਠਾ ਜੀ ਕਹਿੰਦੇ ਸੱਚੇ ਪਾਤਸ਼ਾਹ ਮੇਰੇ ਪ੍ਰਾਣ ਲੈ ਲਓ ਮਹਾਰਾਜ, ਮੇਰੀ ਜਾਨ ਨਿਕਲ ਜਾਏ, ਬਸ ਮੈਂ ਤੇਰੇ ਚਰਨਾਂ 'ਚ ਸਰੀਰ ਤਿਆਗਣਾ ਚਾਹੁੰਦਾ। ਬਸ ਸੱਚੇ ਪਾਤਸ਼ਾਹ ਨੇ ਬਚਨ ਕੀਤੇ ਹੋਏ ਸੀ ਵੀ ਜੋ ਮੰਗੋਗੇ ਅਸੀਂ ਦੇਵਾਂਗੇ। ਤੇ ਭਾਈ ਕੈਂਠਾ ਜੀ ਨੇ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਸਰੀਰ ਛੱਡ ਦਿੱਤਾ। ਆਖੋ ਸਤਨਾਮ।
ਤੇ ਫਿਰ ਛੇਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਆਪਣੇ ਸਿੱਖ ਦਾ ਸ਼ਸ਼ਕਾਰ ਕੀਤਾ, ਆਪਣੇ ਹੱਥੀਂ ਅੰਤਿਮ ਕਿਰਿਆ ਕੀਤੀ। ਇਹ ਹੈ ਮੇਰੇ ਗੁਰੂ ਦਾ ਪਿਆਰ ਆਪਣੇ ਸਿੱਖ ਨਾਲ। ਤਾਂ ਸਿੱਖੋ, ਦਰ ਨਾ ਛੱਡੋ, ਭਰੋਸਾ ਨਾ ਟੁੱਟਣ ਦਿਓ ਤੇ ਕਾਹਲੇ ਨਾ ਪਿਓ। ਝੋਲੀ ਸਭ ਦੀ ਭਰਦੀ ਹੈ, ਸਭ ਦੀ ਭਰਦੀ ਹੈ, ਸਾਡੀਆਂ ਭਰੀਆਂ ਮੈਂ ਤਾਂ ਕਹਿ ਰਿਹਾ, ਸਭ ਦੀਆਂ ਝੋਲੀਆਂ ਭਰਨਗੀਆਂ। ਗੁਰੂ ਨਾਨਕ ਦਾ ਦਰ ਨਾ ਛੱਡਿਓ, ਭਰੋਸਾ ਨਾ ਤੋੜਿਓ ਤੇ ਕਾਹਲੇ ਨਾ ਪਿਓ। ਵਾਰੀ ਤੁਹਾਡੀ ਵੀ ਆਏਗੀ, ਆਖੋ ਸਤਨਾਮ। ਸਭ ਦੀ ਵਾਰੀ ਆਏਗੀ, ਮਾਲਕ ਕਿਰਪਾ ਕਰੇ। ਪ੍ਰਬੰਧਕ ਕਮੇਟੀ ਧੰਨ ਧੰਨ ਬਾਬਾ ਦਾਸਾ ਜੀ ਇਸ ਸਥਾਨ ਦੀ ਵਧਾਈ ਦੀ ਪਾਤਰ ਹੈ। ਸਟੇਜ ਸੈਕਟਰੀ ਸਾਹਿਬ ਬੈਠੇ ਸੀ, ਬੜੀ ਸੋਹਣੀ ਉਹਨਾਂ ਨੇ ਸਟੇਜ ਸਾਂਭੀ ਹੋਈ ਹੈ ਤੇ ਜਥੇ ਵੀ ਬੈਠੇ ਹੋਏ ਹੈ ਕਾਫੀ। ਤੇ ਤੁਸੀਂ ਬੜੇ ਆਨੰਦ ਵਿੱਚ ਡੇਢ ਪੌਣੇ ਦੋ ਘੰਟੇ ਹੋ ਗਏ ਆਨੰਦ ਵਿੱਚ ਬੈਠੇ ਹੋ ਭਿੱਜ ਕੇ। ਸਤਿਗੁਰੂ ਮਿਹਰ ਕਰਨ। ਮੈਂ ਹੁਣ ਸਮਾਪਤੀ ਕਰਾਂਗਾ। ਇੱਕ ਵਾਰੀ ਪੜ੍ਹੀਏ ਤੇ ਫਿਰ ਸਮਾਪਤੀ ਕਰੀਏ ਜੀ ਮਹਾਰਾਜ। ਮੇਰੇ ਨਾਲ ਮਹਾਂਪੁਰਖ ਬੈਠੇ ਆ ਬਾਬਾ ਕਰਨੈਲ ਸਿੰਘ ਜੀ, ਜਿਨ੍ਹਾਂ ਨੇ ਨਕੋਦਰ ਨਾਨਕਸਰ ਬਹੁਤ ਸੇਵਾ ਕੀਤੀ। ਅਸੀਂ ਗੁਰ ਭਾਈ ਹਾਂ, ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲਿਆਂ ਦੇ ਚਰਨਾਂ 'ਚ ਰਹੇ ਹਾਂ ਇਕੱਠੇ। ਇਹਨਾਂ ਦੀ ਡਿਊਟੀ ਇੱਥੇ ਲੱਗ ਗਈ, ਸਾਡੀ ਉੱਥੇ ਲੱਗ ਗਈ। ਜਿਵੇਂ ਮਾਲਕ ਦਾ ਹੁਕਮ ਤੇ ਉਵੇਂ ਹੀ ਪਿਆਰ ਹੈ ਸਾਡਾ। ਆ ਭਾਈ ਜਰਨੈਲ ਸਿੰਘ ਹਰੀ ਜਾਣਦੇ ਨੇ, ਹੋਰ ਇਹਨਾਂ ਦੇ ਭਰਾ ਉਹ ਜਿਹੜੇ ਬਾਹਰ ਹੈ ਸਾਰਾ ਪਰਿਵਾਰ, ਉਹ ਵੀ ਬੜੇ ਪਿਆਰੇ ਹਨ। ਅੱਗੇ ਵੀ ਮੈਂ ਕਈ ਵਾਰੀ ਇੱਥੇ ਕੀਰਤਨ ਕਰਨ ਆਇਆ, ਬੜਾ ਮਨ ਜੁੜਦਾ ਹੈ, ਬੜੀ ਇਕਾਗਰਤਾ ਹੈ। ਹੁਣ ਇੱਕ ਬੇਨਤੀ ਮੈਂ ਕਰਕੇ ਜਾਊਂਗਾ ਕਮੇਟੀ ਦੇ ਚਰਨਾਂ 'ਚ, ਪ੍ਰਬੰਧਕ ਕਮੇਟੀ ਨੂੰ, ਵੀ ਆ ਜਿਹੜਾ ਹਾਲ ਹੈ ਨਾ ਤੁਹਾਡਾ, ਇਹਨੂੰ ਡਾਊਨ ਸੀਲਿੰਗ ਕਰਾ ਲਓ ਸਾਰੇ ਨੂੰ ਹੁਣ, ਤੇ ਸੀਲਿੰਗ ਵਿੱਚ ਲਵਾ ਲਓ ਏਅਰ ਕੰਡੀਸ਼ਨ, ਨਾਲੇ ਤਾਂ ਕੂਲਰਾਂ ਦਾ ਖੜਕਾ ਘਟ ਜੂ, ਬਿਜਲੀ ਕੂਲਰਾਂ ਜਿੰਨੀ ਖਾਣੀ ਹੈ ਉਹਨੇ, ਉੱਪਰੋਂ ਹੀ ਹਵਾ ਠੰਡੀ ਆਈ ਜਾਏਗੀ ਤੇ ਸੰਗਤ ਬੜੇ ਆਨੰਦ ਵਿੱਚ ਬੈਠੇਗੀ, ਤੇ ਆ ਜਿਹੜੀ ਸਾਊਂਡ ਦੀ ਗੂੰਜ ਪੈਂਦੀ ਹੈ ਇਹ ਵੀ ਹਟ ਜੂਗੀ, ਕੱਲੀ ਕੱਲੀ ਆਵਾਜ਼ ਸਮਝ ਆਏਗੀ। ਫਿਰ ਇਹ ਖੁੱਲ੍ਹਾ ਹਾਲ ਕਰਕੇ ਨਾ, ਸੀਲਿੰਗ ਨਾ ਹੋਣ ਕਰਕੇ ਕਈ ਵਾਰੀ ਪ੍ਰੋਬਲਮ ਆਉਂਦੀ ਹੈ। ਤੇ ਇਹ ਸੀਲਿੰਗ ਕਰਾਓ ਦੁਆਬੇ ਵਾਲਿਓ, ਤੁਹਾਡੇ ਲਈ ਤਾਂ ਕੋਈ ਖਾਸ ਗੱਲ ਨਹੀਂ। ਜੇ ਮੈਂ ਜਕਾਰਾ ਲਵਾਵਾਂ ਤੇ ਮੈਨੂੰ ਲੱਗਦਾ ਇੱਕ ਬੰਦਾ ਹੀ ਉੱਠ ਕੇ ਇੱਕ ਸਿੱਖ ਹੀ ਕਹਿ ਦੂਗਾ, ਮਹਾਰਾਜ ਮੈਂ ਕਰਾ ਦੂੰ ਸਾਰੀ ਸੇਵਾ। ਕਿੱਡੀ ਕੁ ਗੱਲ ਹੈ ਸੀਲਿੰਗ ਦੀ। ਤੇ ਤੁਹਾਡੇ ਤੇ ਬੜੀ ਕਿਰਪਾ ਹੈ, ਇਹ ਆਪਾਂ ਹਾਲ ਵੀ ਸੀਲਿੰਗ ਕਰਾਈਏ ਤੇ ਬਹੁਤ ਸੋਹਣਾ ਹੋਵੇ, ਇਦੋਂ ਵੀ ਚਾਰ ਚੰਨ ਲੱਗਣ ਆਉਂਦੇ ਸਮਾਗਮਾਂ ਨੂੰ। ਸਾਡੀ ਇਹ ਆਸਾ ਹੈ ਮਾਲਕ ਦੇ ਚਰਨਾਂ 'ਚ। ਤੇ ਆਓ ਪੜ੍ਹੀਏ ਜੀ। ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਬੋਲੋ, ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਹਾਂਜੀ, ਤੇਰੇ ਦਰ ਤੇ ਮੱਥਾ ਬਖਸ਼ੋ ਮੇਰੀਆਂ।